GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪੰਜਗਰਾਈਂ ਕਲਾਂ ਵਿਖੇ ਮਾਤਾ ਕਰਤਾਰ ਕੌਰ ਜੀ ਸਿੱਧੂ ਜੀ ਦੇ ਅਕਾਲ ਚਲਾਣੇ ਸਮੇਂ ਪੰਜਗਰਾਈਂ ਕਲਾਂ ਵਿਖੇ ਸਵਰਗਵਾਸੀ ਸਰਦਾਰ ਨਾਹਰ ਸਿੰਘ ਜੀ ਸਿੱਧੂ ਜੀ ਦੇ ਘਰ ਵਿਖੇ ਪਹੁੰਚੇ ਹਾਂ। ਆਓ ਗ੍ਰੰਥੀ ਸਿੰਘ ਜਿਹੜੇ ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਤੁਹਾਨੂੰ ਇਹ ਜਿਹੜੀ ਰਿਪੋਰਟ ਹੈ ਉਹ ਦਿਖਾਉਂਦੇ ਹਾਂ, ਪੇਸ਼ ਕਰਦੇ ਹਾਂ।
ਸਵਰਗਵਾਸੀ ਸਰਦਾਰ ਨਾਹਰ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਸਾਡੇ ਸਤਿਕਾਰਯੋਗ ਮਾਤਾ ਜੀ, ਮੇਰੇ ਪਰਮ ਮਿੱਤਰ ਕੁਲਵੰਤ ਸਿੰਘ ਦੇ ਤੇ ਬਾਈ ਸਾਡੇ ਬੇਅੰਤ ਸਿੰਘ ਸਿੱਧੂ ਜਿਹੜੇ ਹਰਫਨ ਮੌਲਾ ਨੇ, ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ। ਘਰ ਵਿਖੇ ਗੁਰਬਾਣੀ ਦੇ ਅੰਮ੍ਰਿਤਮਈ ਪ੍ਰਵਾਹ ਚੱਲ ਰਹੇ ਆ ਤੇ ਅੱਜ ਕਿਸ ਮਕਸਦ ਲਈ ਆਪਾਂ ਇੱਥੇ ਇਕੱਤਰ ਹੋਏ ਆ, ਸਿੱਧੂ ਸਾਹਿਬ ਸਾਡੇ ਨਾਲ ਸਾਂਝ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪਹਿਲਾਂ ਤਾਂ ਸੰਗਤ ਨੂੰ ਜੀ ਆਇਆਂ। ਸਾਡੇ ਮਾਤਾ, ਮਾਤਾ ਕਰਤਾਰ ਕੌਰ ਜੀ ਸਿੱਧੂ 27 ਤਰੀਕ ਨੂੰ ਦਸੰਬਰ ਨੂੰ, 27 ਦਸੰਬਰ 2024 ਨੂੰ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਦੇ ਸਬੰਧ ਵਿੱਚ ਘਰੇ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹੈ। 6 ਜਨਵਰੀ ਨੂੰ ਭੋਗ ਪਾਏ ਜਾ ਰਹੇ ਨੇ। ਤਾਂ ਅਸੀਂ ਇਹ ਮਹਿਸੂਸ ਕੀਤਾ ਵੀ ਇਸ ਸਮੇਂ ਜਦੋਂ ਅਸੀਂ ਖਾਣਿਆਂ ਦਾ ਪਕਵਾਨ ਤੇ ਹੋਰ ਕਈ ਤਰ੍ਹਾਂ ਦੇ ਪਦਾਰਥ ਜਦੋਂ ਅਸੀਂ ਆਉਣ ਵਾਲੇ ਲੋਕਾਂ ਲਈ ਪਰੋਸਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਨੂੰ ਰੁਸ਼ਨਾਉਣ ਵਾਲੇ ਜਿਹੜੇ ਸਾਡੇ ਗੁਰੂਆਂ ਦਾ ਸੰਦੇਸ਼ ਆ, ਉਹ ਸਾਡੇ ਨਾਲ ਸਾਂਝੇ ਕਰਨ ਵਾਲੇ ਜਿਹੜੇ ਗੁਰਬਾਣੀ ਦੇ ਰੂਪ ਵਿੱਚ ਗੁਰਬਾਣੀ ਦਾ ਉਚਾਰਨ ਕਰਦੇ ਨੇ ਜਾਂ ਗੁਰਬਾਣੀ ਜਿਹੜੇ ਪੜ੍ਹਦੇ ਆ ਵਿਅਕਤੀ, ਉਹ ਕਿਤੇ ਨਾ ਕਿਤੇ ਅਣਦੇਖੇ ਰਹਿ ਜਾਂਦੇ ਆ।
ਜੀ, ਜੀ।
ਅਸੀਂ ਇਹ ਪਿਰਤ ਤਾਂ ਨਹੀਂ ਕਹਿੰਦੇ, ਅਸੀਂ ਇਹਨਾਂ ਲੋਕਾਂ ਨੂੰ ਸਰਦਾਰ ਅਵਤਾਰ ਸਿੰਘ ਜੀ ਤਾਰਾ ਜੀ, ਜੋ ਉਹਨੇ ਪਿਛਲੇ ਦਿਨਾਂ ਤੋਂ ਲੈ ਕੇ ਘਰੇ ਗੁਰਬਾਣੀ ਦਾ ਜਿਹੜਾ ਹੈਗਾ ਉਚਾਰਨ ਕਰ ਰਹੇ ਨੇ, ਗੁਰਬਾਣੀ ਪੜ੍ਹ ਰਹੇ ਨੇ, ਭਾਵੇਂ ਸਾਨੂੰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਉਹਨਾਂ ਨੂੰ ਪਰੋਸਦਿਆਂ ਸਾਥੋਂ ਆਪ ਗੁਰਬਾਣੀ ਘੱਟ ਸੁਣੀ ਜਾ ਰਹੀ ਹੈ।
ਜੀ, ਜੀ।
ਸਰਦਾਰ ਗੁਰਜੰਟ ਸਿੰਘ ਜੀ ਜੋ ਸੇਵਾਦਾਰ ਨੇ ਭਾਈ ਬਾਲਾ ਜੀ ਗੁਰਦੁਆਰਾ ਸਾਹਿਬ ਦੇ, ਉਹ ਵੀ ਜਿਹੜੇ ਹੈਗੇ ਆ ਨਾਲ ਆਣ ਕੇ ਆਪਦੀ ਡਿਊਟੀ ਨਿਭਾਉਂਦੇ ਆ ਤੇ ਲੰਬੇ ਸਮੇਂ ਤੋਂ ਸਾਡੇ ਗੁਰਦੁਆਰਾ ਸਾਹਿਬ ਵਿਖੇ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਹਾਂਜੀ। ਜੀ, ਜੀ।
ਅਸੀਂ ਅੱਜ ਇਹ ਸੋਚਿਆ ਵੀ ਕਿਸੇ ਚੰਗੇ ਵਿਅਕਤੀ, ਜਿਹੜੇ ਚੰਗੇ ਸਾਹਿਤਕਾਰ ਨੇ, ਚੰਗੇ ਲੇਖਕ ਨੇ ਜਾਂ ਗੁਰਬਾਣੀ ਦੇ ਉੱਤੇ ਜਿਨ੍ਹਾਂ ਵਿਅਕਤੀਆਂ ਨੇ ਚੰਗੀ ਕੋਈ ਵਿਆਖਿਆਨ ਕੀਤਾ, ਇੱਕ ਇੱਕ ਬੁੱਕ ਅਸੀਂ ਉਹਨਾਂ ਨੂੰ ਉਹ ਜਿਹੜੀ ਹੈਗੀ ਭੇਟ ਕਰਾਂਗੇ ਤੇ ਨਾਲ ਅਸੀਂ ਇੱਕ ਉਹਨਾਂ ਨੂੰ ਸਰੋਪਾ ਉਹਦੇ ਰੂਪ ਵਿੱਚ ਲੋਈ ਦੇ ਕੇ ਅਸੀਂ ਉਹਨਾਂ ਨੂੰ ਗ੍ਰੰਥੀ ਹੋਣ ਦਾ ਸਵੈਮਾਨ ਆ ਜਿਹੜਾ ਉਹਨਾਂ ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਅੱਛਾ ਜੀ।
ਜਿੱਥੋਂ ਤੀਕਰ ਇਹ ਸਨਮਾਨ ਹੈ, ਇਹ ਸਨਮਾਨ ਨਹੀਂ, ਅਸਲ 'ਚ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ
ਜਦੋਂ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਆ, ਸਖਤੀ ਨਾਲ ਨਾ ਲੈ ਕੇ ਮੁਹੱਬਤ ਦੀਆਂ ਜਿਹੜੀਆਂ ਹੈਗੀਆਂ ਲਾਈਨਾਂ, ਉਹਨਾਂ ਨੂੰ ਬੀਜ ਕੇ ਤੁਸੀਂ ਜਿਹੜਾ ਲੋਕਾਂ ਦੇ ਵਿੱਚ ਆ ਜਿੰਨਾ ਕੁ ਬਦਲਾਅ ਆਪਣੇ ਸਮੇਂ ਦੇ ਮੁਤਾਬਕ ਲਿਆ ਸਕਦੇ ਆ, ਸੋ ਇਸ ਜ਼ਿੰਮੇਵਾਰੀ ਨੂੰ ਤੁਸੀਂ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਬਹੁਤ ਸੁੰਦਰ ਉਪਰਾਲਾ ਜਿਹੜਾ ਸਿੱਧੂ ਪਰਿਵਾਰ ਵੱਲੋਂ ਕੀਤਾ ਜਾ ਰਿਹਾ। ਇੱਕ ਇੱਕ ਬਹੁਤ ਹੀ ਸ਼ਾਨਦਾਰ ਲੋਈ ਤੇ ਇੱਕ ਬੇਸ਼ਕੀਮਤੀ ਉਪਹਾਰ, ਡਾਕਟਰ ਸਰੂਪ ਸਿੰਘ ਅਲੱਗ ਜੀਆਂ ਦੀ ਲਿਖੀ ਹੋਈ ਬੇਸ਼ਕੀਮਤੀ ਕਿਤਾਬ ਹਰਮੰਦਰ ਦਰਸ਼ਨ, ਉਹ ਇਹਨਾਂ ਵੀਰਾਂ ਨੂੰ ਭੇਟ ਕਰਕੇ ਮਾਨ ਸਨਮਾਨ ਦੇ ਰੂਪ ਵਿੱਚ ਅਸੀਂ ਆਪਣਾ ਪਿਆਰ ਸਤਿਕਾਰ ਦਾ ਇਜ਼ਹਾਰ ਕਰਨ ਲੱਗੇ ਹਾਂ ਸਿੱਧੂ ਸਾਹਿਬ ਹੋਣੀਂ। ਤੇ ਆਓ ਜੀ।
ਲਾ ਦੇ, ਲਾ ਦੇ, ਲਾ ਦੇ। ਇਹਨੂੰ ਥੱਲੇ ਰੱਖ। ਗੁਰਜੰਟ, ਅੱਗੇ ਹੋ ਜਾਓ ਮਾੜਾ ਜਿਹਾ।
ਉਰੇ ਨੂੰ ਹੋ ਜਾਓ। ਨਹੀਂ, ਉੱਥੇ ਖੜ੍ਹਿਆਂ ਦਾ ਹੀ ਪਾਓ ਜੀ, ਉੱਥੇ ਠੀਕ ਆ।
ਵੀਡੀਓ ਇੱਥੇ ਆ ਜਾਓ ਅੱਗੇ।
ਆ ਮਾੜਾ ਜਿਹਾ ਹੋ ਜਾਓ।
ਅੱਗੇ ਹੋ ਜਾਓ ਬਾਈ ਜੀ ਤੁਸੀਂ। ਆਓ, ਹੱਥ ਪਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਰਦਾਰ ਜੀ ਤੁਹਾਡਾ। ਆਓ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਗੁਰਜੰਟ ਸਿੰਘ ਜੀ, ਜਿਨ੍ਹਾਂ ਨੂੰ ਨਿਕਨੇਮ ਜੰਟਾ, ਹਾਂਜੀ, ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ। ਸੋ ਅਸੀਂ ਉਹਨਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਆਓ ਜੀ।
ਆਜੋ, ਆਜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਦੋਸਤੋ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਤੇ ਇਹਨਾਂ ਪਤਵੰਤੇ ਸੱਜਣਾਂ ਦੇ ਹਾਜ਼ਰੀ ਦੇ ਵਿੱਚ ਇਹਨਾਂ ਸਿੱਧੂ ਪਰਿਵਾਰ ਨੇ ਬਹੁਤ ਹੀ ਸ਼ਾਨਦਾਰ ਆਪਣੇ ਫਰਜ਼ਾਂ ਨੂੰ ਨਿਭਾਇਆ, ਉੱਥੇ ਨਾਲ ਹੀ ਦਾਸ ਇਹਨਾਂ ਸਾਰੇ ਗ੍ਰੰਥੀ ਸਿੰਘਾਂ, ਕਥਾ ਕੀਰਤਨੀਆਂ ਵੀਰਾਂ ਨੂੰ ਇੱਕ ਸਨਿਮਰ ਬੇਨਤੀ ਕਰਨੀ ਲੋਚਦਾ ਕਿ ਤੁਸੀਂ ਵੀ ਆਪਣੀ ਹੈਸੀਅਤ ਨੂੰ ਬਰਕਰਾਰ ਰੱਖਦੇ ਹੋਏ ਗੁਰੂ ਮਹਾਰਾਜ ਦੀ ਗੁਰਬਾਣੀ ਦੇ ਚਾਨਣ ਵਿੱਚ ਆਪਣਾ ਜੀਵਨ ਜਿਉਣਾ ਜ਼ਰੂਰੀ ਸਮਝੋ, ਕਿਉਂਕਿ ਤੁਸੀਂ ਘਰਾਂ ਦੇ ਵਿੱਚ ਵਿਚਰਨਾ ਹੁੰਦਾ, ਲੋਕਾਂ ਦੇ ਵਿੱਚ, ਤੁਸੀਂ ਇੱਕ ਰੋਲ ਮਾਡਲ ਵਜੋਂ ਵਿਚਰੋ। ਦੂਸਰੀ ਗੱਲ, ਕਥਾ ਕੀਰਤਨ ਵਿਚਾਰਾਂ ਕਰਦਿਆਂ ਕੋਈ ਅਪਸ਼ਬਦ, ਕੋਈ ਖਰਵਾ ਸ਼ਬਦ, ਕਿਸੇ ਦੇ ਮਨ ਨੂੰ ਪੰਚ ਕਰ ਜਾਣ ਵਾਲੀਆਂ ਗੱਲਾਂ, ਇਹਨਾਂ ਤੋਂ ਸੰਕੋਚ ਕਰਨਾ ਚਾਹੀਦਾ, ਕਿਉਂਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਸਕੀਨ ਜੀ ਵੀ ਕਥਾ ਕਰਦੇ ਰਹੇ ਆ, ਹੁਣ ਵੀ ਅਕਸਰ ਅਸੀਂ ਸੁਣਦੇ ਹਾਂ ਕਿ ਜਿੰਨੀ ਕਲਾਸਿਕ ਤੇ ਸੁਤੰਤਰਤਾ ਪ੍ਰਦਾਨ ਕਰਨ ਵਾਲੀ ਸਾਡੀ ਗੁਰਬਾਣੀ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਅਸੀਂ ਜੇ ਗੁਰਬਾਣੀ ਦੇ ਚਾਨਣ ਵਿੱਚ ਚੱਲੀਏ ਤਾਂ ਮੈਂ ਸਾਰਿਆਂ ਤੋਂ ਉਮੀਦ ਕਰਦਾ ਕਿ ਇਸ ਗੱਲ ਨੂੰ ਵੀ, ਕਿਉਂਕਿ ਇਹ ਬਹੁਤ ਵੱਡੀ ਵਿਚਾਰਨ ਵਾਲੀ ਗੱਲ ਆ, ਕਿਉਂਕਿ ਸਾਡਾ ਦਾਇਰਾ ਬਹੁਤ ਅਸੀਮ ਹੈ ਤੇ ਅਸੀਂ ਇਹਨੂੰ ਸੰਕੀਰਨਤਾ ਵਿੱਚ ਕਈ ਵਾਰੀ ਲੈ ਆਉਂਦੇ ਹਾਂ। ਬਾਕੀ ਇਹ ਦੋਨੇ ਵੀਰ ਅਸੀਂ ਨਿੱਜੀ ਤੌਰ ਤੇ ਇਹਨਾਂ ਨੂੰ ਜਾਣਦੇ ਹਾਂ। ਅਵਤਾਰ ਸਿੰਘ ਕੰਗ ਭਾਈ ਸਾਹਿਬ ਬਹੁਤ ਪਿਆਰ ਵਾਲੀ ਰੂਹ ਹੈ ਤੇ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ, ਇਹ ਵੀ ਬਹੁਤ ਸਨਿਮਰ ਵਿਵਿਧਤਾ ਭਰਪੂਰ ਰੂਹ ਹੈ। ਇਹਨਾਂ ਸਾਰਿਆਂ ਨੂੰ ਪਿਆਰ ਸਤਿਕਾਰ ਇਹਨਾਂ ਨਾਲ ਸਾਂਝਾ ਕਰਕੇ ਸਮੁੱਚਾ ਪਰਿਵਾਰ ਆਪਣੇ ਆਪ ਵਿੱਚ ਖੁਸ਼ੀ ਮਹਿਸੂਸ ਕਰਦਾ ਤੇ ਇਹਨਾਂ ਸਾਰੀਆਂ ਰੂਹਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਇਸ ਸਮਾਗਮ ਦੀ। ਅੱਗੇ ਤੋਂ ਵੀ ਇਸ ਕੜੀ ਨੂੰ ਆਪਾਂ ਬਰਕਰਾਰ ਰੱਖੀਏ, ਕਿਉਂਕਿ ਗ੍ਰੰਥੀ ਸਿੰਘਾਂ ਦਾ ਜਿਹੜਾ ਸਤਿਕਾਰ ਹੈ, ਗੁਰੂ ਕੇ ਵਜ਼ੀਰਾਂ ਦਾ, ਉਹ ਜਿੰਨਾ ਚਿਰ ਅਸੀਂ ਨਹੀਂ ਕਰਾਂਗੇ, ਓਨਾ ਚਿਰ ਸਾਡਾ ਜਿਹੜਾ ਧਰਮ ਹੈ ਉਹਦਾ ਪ੍ਰਚਾਰ ਵਧੀਆ ਢੰਗ ਨਾਲ ਨਹੀਂ ਹੋਏਗਾ। ਇਹ ਸਭ ਤੋਂ ਬਹੁਤ ਮਹੱਤਵਪੂਰਨ ਗੱਲ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
GYAN JYOTI channel ਨੂੰ ਸਬਸਕ੍ਰਾਈਬ, ਪੋਸਟ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਗੇ ਮਿਲਾਂਗੇ ਕਿਸੇ ਹੋਰ ਪ੍ਰੋਗਰਾਮ ਤੇ।